ਅੱਜ ਸਵੇਰੇ ਸਵੇਰੇ ਮਨ ਬਹੁਤ ਪਰੇਸ਼ਾਨ ਹੈ ਤੇ ਇਹ ਵੀ ਮਨ ਦੇ ਵਿੱਚ ਸੋਚ ਆ ਰਹੀ ਹੈ ਵੀ ਕਈ ਲੋਕ ਸਾਡਾ ਮਾੜਾ ਕਰਨ ਵਾਸਤੇ ਆਪਦਾ ਮਿਹਨਤ ਦਾ ਪੈਸਾ ਕਮਾਇਆ ਹੋਇਆ, ਜਿਹੜਾ ਮਿਹਨਤ ਨਾਲ ਖੂਨ ਪਸੀਨੇ ਦੀ ਕਮਾਈ ਨਹੀਂ ਜਿਹਨੂੰ ਕਹਿੰਦੇ ਜੀ, ਉਹ ਕਮਾਈ ਵੇਸਟ ਕਰ ਰਹੇ ਨੇ, ਸਾਡਾ ਮਾੜਾ ਕਰਨ ਵਾਸਤੇ ਸਾਡੇ ਤੇ ਇਸਤੇਮਾਲ ਕਰ ਰਹੇ ਨੇ। ਪਿਛਲੇ ਕੁਝ ਦਿਨਾਂ ਤੋਂ ਮੈਂ ਤੁਹਾਡੇ ਨਾਲ ਕੁਝ ਵਿਚਾਰਾਂ ਤੇ ਜੁੜਿਆ ਹੋਇਆ ਹਾਂ। ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਜਾਦੂ ਟੋਣੇ ਤੇ ਕਾਲੇ ਇਲਮ ਦੇ ਮਸਲੇ ਤੇ। ਚਲੋ ਆਪਾਂ ਬਾਲਾ ਜੀ ਮਹਾਰਾਜ ਦੇ ਭਗਤ ਆਂ, ਮਾਤਾ ਨਹਿਰਾਂ ਵਾਲੀ, ਮਾਤਾ ਚਿੰਤਪੁਰਨੀ ਦੀ ਸੇਵਾ ਕਰਦੇ ਹਾਂ, ਪੂਜਾ ਕਰਦੇ ਹਾਂ। ਚਲੋ ਮਾਤਾ ਰਾਣੀ ਨੇ ਕਦੇ ਹੇਠੀ ਨਹੀਂ ਆਣ ਦਿੱਤੀ, ਕਦੇ ਵੀ ਕਿਸੇ ਆਪਣੇ ਨਾਲ ਸਟੈਪ ਬਾਈ ਸਟੈਪ, ਜਿਵੇਂ ਕਹਿੰਦੇ ਨੇ, ਬਹੁਤ ਮਾੜਾ ਹੋਇਆ, ਲੱਖਾਂ ਰੁਪਈਆ ਵੀ ਖਰਚ ਕੀਤਾ, ਪਰ ਮੁੱਦਾ ਕੀ ਹੈ, ਮਾਤਾ ਰਾਣੀ ਨੇ ਕੁਝ ਹੋਣ ਨਹੀਂ ਦਿੱਤਾ, ਬਾਲਾ ਜੀ ਮਹਾਰਾਜ ਨੇ ਕੁਝ ਹੋਣ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਵੀ ਦੇਖੋ, ਸਭ ਕੁਝ ਠੀਕ ਹੈ ਅੱਜ ਦੀ ਡੇਟ ਦੇ ਵਿੱਚ, ਪਰ ਲੋਕ ਫਿਰ ਵੀ ਨਹੀਂ ਹਟ ਰਹੇ। ਹੁਣ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸਾਂਝੀਆਂ ਕਰਨ ਦਾ ਮੇਰਾ ਮਕਸਦ ਕੀ ਹੈ, ਤੁਸੀਂ ਮੈਨੂੰ ਇਸ ਤਕਨੀਕ ਬਾਰੇ ਜ਼ਰੂਰ ਦੱਸੋ। ਇੱਕ ਤਾਂ ਉੱਪਰ ਫੋਟੋ ਸ਼ੋਅ ਹੋ ਰਿਹਾ, ਫੋਟੋ ਦੇਖੋ। ਇਹ ਘਰ ਦੇ ਬਾਹਰ ਦੀਵਾਰ ਦੇ ਕੋਲ ਇੱਕ ਇੱਟ ਪਈ ਸੀ ਆਪਣੇ, ਤੇ ਉਹਦੇ ਥੱਲੇ ਇਹ ਸੂਈਆਂ, ਇਹ ਧਾਗਾ, ਇਸ ਨੂੰ ਗੁੰਝਲਦਾਰ ਬਣਾ ਕੇ ਰੱਖਿਆ ਗਿਆ। ਤੇ ਰਾਤ ਅਚਾਨਕ 12 ਵਜੇ ਦੇ ਕਰੀਬ ਮੇਰਾ ਸਰੀਰ ਜਿਹੜਾ ਹੋ ਗਿਆ, ਐਦਾਂ ਹੋ ਜਾਂਦਾ ਜਿਵੇਂ ਕਹਿੰਦੇ ਨੇ ਜੀ ਸਰੀਰ ਦੇ ਵਿੱਚੋਂ ਜਾਨ ਨਿਕਲਣ ਲੱਗ ਜਾਂਦੀ ਹੈ। 12 ਵਜੇ ਦੇ ਆਸ ਉੱਠਦੇ ਹਾਂ, ਚਲੋ ਬਾਬਾ ਬਚਨ ਸਿੰਘ ਮਹਾਰਾਜ ਜੀ ਦਾ ਜਲ ਪਿਆ ਸੀਗਾ, ਜਲ ਪੀਤਾ, ਖਾਕ ਮੱਥੇ ਤੇ ਲਗਾਈ ਤੇ ਝੱਟ ਹੀ ਨੀਂਦ ਆ ਗਈ। ਪਰ ਕੀਤਾ ਕਰਾਇਆ ਤੁਹਾਨੂੰ ਅੱਖਾਂ ਨਾਲ ਦਿਖਾਉਂਦੇ ਆਂ, ਲੋਕ ਅਜੇ ਤੱਕ ਵੀ ਨਹੀਂ ਹਟ ਰਹੇ। ਆਓ ਤੁਹਾਨੂੰ ਦਿਖਾਉਂਦੇ ਆਂ, ਇੱਧਰ ਆ ਜਾਓ। ਆਹ ਦੇਖੋ ਜੀ, ਖੂਨ ਦੇ ਛਿੱਟੇ। ਆਹ ਖੂਨ ਦੇ ਛਿੱਟੇ ਜਾਂਦੇ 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 ਜਾਂਦੇ, ਆ ਦੇਖੋ ਆਪਣੇ ਕੈਮਰੇ ਲੱਗੇ ਹੋਏ ਆ। ਸਭ ਤੋਂ ਪਹਿਲੇ ਮੈਂ ਕੈਮਰਿਆਂ ਤੋਂ ਚੈੱਕ ਕੀਤਾ। ਹੁਣ ਕਈ ਵੀਰ ਕਹਿ ਦੇਣਗੇ ਵੀ ਇੱਥੇ ਕੋਈ ਜਾਨਵਰ ਜ਼ਖਮੀ ਆ ਗਿਆ ਜਾਂ ਕਿਵੇਂ ਆ। ਜ਼ਖਮੀ ਜਾਨਵਰ, ਕੋਈ ਬਿੱਲੀ, ਕੁੱਤਾ ਇੰਨੀ ਕੁ ਨੀਚੋਂ ਜਗ੍ਹਾ ਤੋਂ ਨਹੀਂ ਲੰਘ ਸਕਦਾ। ਤੇ ਛਿੱਟੇ ਆ ਜਿਹੜੇ ਖੂਨ ਦੇ, ਉਹ ਮੇਨ ਗੇਟ ਕੋਲ ਜਾ ਕੇ ਬੰਦ ਹੋ ਜਾਂਦੇ, ਖਤਮ ਹੋ ਜਾਂਦੇ ਆ। ਇਸ ਤੋਂ 5 ਫੁੱਟ ਦੂਰੀ ਤੇ ਜਾ ਕੇ ਇੱਥੋਂ ਸ਼ੁਰੂ ਹੁੰਦੇ ਆ, ਜਾਂਦੇ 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 ਆਹ ਬਿਲਕੁਲ ਇੱਥੇ ਜਾ ਕੇ ਇੱਥੇ ਖਤਮ ਹੋ ਜਾਂਦੇ ਆ। ਆਹ ਸਾਡੇ ਵਿਹੜੇ ਦਾ ਦੀਵਾਰ ਕਹਿ ਸਕਦੇ ਆਂ ਜਾਂ ਕੋਈ ਕੀ ਕਹਿ ਸਕਦੇ ਆਂ ਇਹਨੂੰ, ਮਤਲਬ ਐਂਟਰੀ ਗੇਟ ਕਹਿ ਸਕਦੇ ਆਂ। ਆਹ ਖੂਨ ਦੇ ਛਿੱਟੇ। ਹੁਣ ਵੇਖੋ, ਲੋਕਾਂ ਦੀ ਮਾਨਸਿਕਤਾ ਵੇਖੋ ਕਿੱਦਾਂ ਦੀ ਏ ਕਿ ਸਾਡਾ ਮਾੜਾ ਕਰਨ ਵਾਸਤੇ ਆਪ ਦਾ ਮਿਹਨਤ ਨਾਲ ਕਮਾਇਆ ਪੈਸਾ ਇਹ ਪੀਰਾਂ, ਫਕੀਰਾਂ, ਕਾਲੇ ਇਲਮ ਕਰਨ ਵਾਲਿਆਂ ਨੂੰ ਲੋਕ ਦੇ ਰਹੇ ਨੇ। ਤੇ ਮਨ ਬਹੁਤ ਪਰੇਸ਼ਾਨ ਹੈ। ਕੁਝ ਕਰੀਬੀ ਬੰਦਿਆਂ ਤੇ ਮੈਨੂੰ ਸ਼ੱਕ ਹੈ। ਮੈਂ ਗੁਰਦੁਆਰੇ, ਬੱਚੇ ਆ ਉਹਨਾਂ ਦੇ, ਉਹਨਾਂ ਨੂੰ ਇਹ ਕਹਿਣਾ ਵੀ ਤੁਸੀਂ ਗੁਰਦੁਆਰੇ ਬੱਚਿਆਂ ਦੀ ਸਹੁੰ ਦੇ ਦਿਓ, ਜੇ ਤੁਸੀਂ ਸਾਡੇ ਨਾਲ ਨਹੀਂ ਕੀਤਾ ਕੋਈ ਅਜਿਹਾ ਕਾਂਡ। ਉਹ ਤਾਂ ਮੈਂ ਕਰਾਂਗਾ ਹੀ ਕਰਾਂਗਾ। ਤੇ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਅੱਗੇ ਇਹ ਅਪੀਲ ਹੈ, ਮੈਨੂੰ ਦੱਸਿਆ ਜੇ ਜ਼ਰੂਰ, ਇਹ ਜਿਹੜੀ ਕਿਰਿਆ ਹੋ ਰਹੀ ਹੈ, ਤੁਹਾਡੇ ਸਾਹਮਣੇ ਫੋਟੋ ਸ਼ੋ ਹੋ ਰਿਹਾ, ਖੂਨ ਦੇ ਜਿਹੜੇ ਛਿੱਟੇ ਹੈ, ਮੈਂ ਕੈਮਰੇ ਤੇ ਵੈਰੀਫਾਈ ਕਰ ਰਿਹਾ, ਕੈਮਰੇ ਵਿੱਚ ਕੋਈ ਨਹੀਂ, ਮੈਂ ਸਾਰੀ ਰਾਤ ਦੀ ਫੁਟੇਜ ਚੈੱਕ ਕੀਤੀ ਹੈ, ਕੋਈ ਕੁਛ ਨਹੀਂ ਆ ਰਿਹਾ। ਕੋਈ ਵੀਰ ਜਾਣਕਾਰ ਮੇਰੀ ਵੀਡੀਓ ਵੇਖ ਰਿਹਾ ਹੋਵੇ ਤੇ ਮੈਨੂੰ ਇਸ ਚੀਜ਼ ਬਾਰੇ ਦੱਸਿਓ ਜ਼ਰੂਰ ਵੀ ਇਹ ਕਿਰਿਆ ਕਿਸ ਵਿਧੀ ਦੀ ਹੈਗੀ ਹੈ ਤੇ ਕਿਉਂ ਕੀਤੀ ਜਾਂਦੀ ਹੈ, ਕਿਸ ਵਾਸਤੇ ਕੀਤੀ ਜਾਂਦੀ ਹੈ। ਫੋਟੋ ਵੇਖ ਕੇ ਤੇ ਆਹ ਜਿਹੜਾ ਨਵਾਂ ਕਾਂਡ ਹੋਇਆ ਹੈ, ਇਸ ਵੇਖ ਕੇ, ਪਰ ਸਾਡਾ ਨੁਕਸਾਨ ਨਹੀਂ ਹੋਇਆ। ਬਾਲਾ ਜੀ ਮਹਾਰਾਜ, ਮੈਂ ਕਹਿੰਦਾ ਜੀ ਸਾਡੇ ਘਰ ਵਿੱਚ ਮੰਦਰ ਵਿਸਰਜਿਤ ਕੀਤਾ ਨਵਾਂ ਤੇ ਪੂਰਾ ਵਾਸ ਹੈ। ਤੇ ਮੈਂ ਕਹਿੰਦਾ ਜੀ ਇੱਕ ਇੱਕ, ਜਿਵੇਂ ਕਹਿੰਦੇ ਆ, ਚੁੰਡੀ ਵੱਢੀ ਦੀ ਵੀ ਜਿਹੜੀ ਹੈ ਉਹਨਾਂ ਨੂੰ ਫਿਕਰ ਹੁੰਦੀ ਹੈ। ਮਹਾਰਾਜ ਨੇ ਕੋਈ ਕਿਸੇ ਪੱਖੋਂ ਵੀ ਸਾਨੂੰ ਕਸਰ ਨਹੀਂ ਛੱਡੀ, ਕਮਾਈ ਵਾਲੇ ਪਾਸੋਂ ਵੀ, ਤੇ ਕੁੱਲ ਮਿਲਾ ਕੇ ਘਰ ਨੂੰ ਜਿਵੇਂ ਕਹਿੰਦੇ ਨੇ ਵੀ ਸੇਫ ਬਣਾਉਣ ਵਾਲੇ ਪਾਸੇ ਸਾਡਾ ਵਿਗੜਿਆ ਕੁਛ ਨਹੀਂ। ਪਰ ਮੁੱਦਾ ਇਹ ਹੈ, ਇਹ ਦੱਸਿਆ ਜੇ ਜ਼ਰੂਰ ਮੈਨੂੰ ਵੀ ਇਹ ਵਿਧੀ ਕਿਸ ਚੀਜ਼ ਦੀ ਹੈ, ਕਮੈਂਟ ਕਰਕੇ, ਕਿਉਂਕਿ ਇਸ ਚੀਜ਼ ਨੂੰ ਇਹਦੀ ਗਹਿਰਾਈ ਤੱਕ ਹੁਣ ਜਾਣਾ ਬਹੁਤ ਜ਼ਰੂਰੀ ਹੋ ਗਿਆ। ਲੋਕ, ਛੋਟੇ ਛੋਟੇ ਬੱਚੇ ਆ, ਸਾਡੇ ਤੇ ਮਾੜਾ ਕਰ ਰਹੇ ਨੇ, ਗਲਤ ਵਿਧੀਆਂ ਕਰ ਰਹੇ ਨੇ। ਤੇ ਹੁਣ ਮੇਰੀ ਸ਼ਰਮਾ ਸਾਹਿਬ ਨਾਲ ਗੱਲ ਹੋਈ, ਜਿਨ੍ਹਾਂ ਤੋਂ ਆਪਾਂ ਹਵਨ ਕਰਾਇਆ ਸੀ, ਉਹ ਕਹਿੰਦੇ ਜੀ ਬਚ ਕੇ ਰਹੋ, ਕਿਤੇ ਐਕਸੀਡੈਂਟ ਵੀ ਹੋ ਸਕਦਾ ਹੈ। ਇਹ ਖੂਨ ਦੇ ਛਿੱਟੇ ਆਂਦੇ ਕਿ ਕਾਲੇ ਇਲਮ ਦੀ ਵਿਧੀ ਹੈ, ਕਹਿੰਦੇ ਜੀ ਬਚ ਕੇ ਰਹੋ। ਬਾਕੀ ਮੈਨੂੰ ਇਹਦੀ ਗਹਿਰਾਈ ਤੱਕ ਦੱਸੋ, ਜੇ ਕੋਈ ਬੰਦਾ ਪਤਾ ਲਗਾ ਸਕਦਾ ਹੈ ਵੀ ਇਹ ਵਾਕਈ ਹੀ ਜਿਵੇਂ ਕਹਿੰਦੇ ਆ ਜਿਸ ਬੰਦੇ ਨੇ ਕੀਤਾ ਕਰਾਇਆ ਉਹਦਾ ਪਤਾ ਲੱਗ ਸਕਦਾ, ਤੇ ਅਸੀਂ 5-10 ਹਜ਼ਾਰ, 20 ਹਜ਼ਾਰ ਖਰਚਣ ਨੂੰ ਵੀ ਤਿਆਰ ਹਾਂ ਉਸ ਬੰਦੇ ਦਾ ਪਤਾ ਲਗਾਉਣ ਵਾਸਤੇ। ਜਦੋਂ ਸਾਨੂੰ ਸ਼ੋਰਟੀ ਹੋ ਗਈ ਵੀ ਇਹ ਕਿਹਨੇ ਕੀਤਾ ਹੈ, ਕਿਵੇਂ ਕੀਤਾ ਹੈ, ਚਲੋ ਉਸ ਤੋਂ ਬਾਅਦ ਤਾਂ ਸਾਡੀ ਆਪ ਦੀ ਜਿਹੜੀ ਪ੍ਰਕਿਰਿਆ ਹੋਵੇਗੀ। ਪਰ ਜੇ ਕੋਈ ਬੰਦਾ ਆਪਣੇ ਸੱਜਣਤਾਈ ਦੇ ਵਿੱਚ ਜੁੜਿਆਂ ਦੇ ਵਿੱਚੋਂ ਕੋਈ ਪਤਾ ਲਗਾ ਸਕਦਾ ਹੈ ਵੀ ਇਹ ਕੀਤਾ ਕਿਹਨੇ ਹੈ, ਤੇ ਉਸ ਵਾਸਤੇ ਅਸੀਂ ਚਾਰ ਛਿੱਲੜ ਖਰਚਣ ਨੂੰ ਤਿਆਰ ਹਾਂ, ਕਿਉਂਕਿ ਛੋਟੇ ਛੋਟੇ ਬੱਚੇ ਹੈ, ਹੱਸਦਾ ਖੇਡਦਾ ਪਰਿਵਾਰ ਹੈ ਤੇ ਲੋਕ ਨਹੀਂ ਟਲ ਰਹੇ। ਸੋ ਇਹਦਾ ਜਿਹੜਾ ਸੀਰੀਅਸ ਹੋਣਾ ਇਸ ਮਸਲੇ ਤੇ ਬਹੁਤ ਜ਼ਰੂਰੀ ਹੈ। ਪਿਛਲਾ ਜਿਹੜਾ ਹੋਇਆ ਸੀਗਾ 2-3 ਦਿਨ ਪਹਿਲਾਂ ਕਾਂਡ, ਉਹ ਵੀ ਹੁਣ ਮੈਂ ਨਾਲ ਜੋੜਤਾ ਫੋਟੋ, ਇਹ ਫੋਟੋ ਵੀ ਜ਼ਰੂਰ ਚੈੱਕ ਕਰਿਓ ਤੇ ਦੱਸਿਓ ਮੈਨੂੰ ਵੀ ਇਹ ਵਿਧੀ ਕਾਹਦੀ ਹੈ ਜਿਹੜੀ ਫੋਟੋ ਪਾਈ ਹੋਈ ਹੈ। ਸੋ ਇਹੋ ਹੀ ਬੇਨਤੀ ਸਮਝ ਲਓ ਜਾਂ ਕੁਛ ਵੀ ਸਮਝ ਲਓ ਕਿ ਇਸ ਨੂੰ ਇਸ ਚੀਜ਼ ਬਾਰੇ ਨੌਲੇਜ ਹੈ ਤਾਂ ਮੈਨੂੰ ਦੱਸਿਆ ਜੇ ਜ਼ਰੂਰ, ਮੈਂ ਆਪਦਾ ਉਸ ਤਰੀਕੇ ਨਾਲ ਅਗਾਂਹ ਸਟੈਂਡ ਲੈ ਸਕਾਂ। ਧੰਨਵਾਦ ਜੀ।